ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab punjabi ਚੈਨਲ ਤੇ। ਤੇ ਅੱਜ ਅਸੀਂ ਕਰਾਂਗੇ ਦੀਵਾਨ ਸਿੰਘ ਕਾਲੇਪਾਣੀ, ਠੀਕ ਹੈ। ਦੀਵਾਨ ਸਿੰਘ ਕਾਲੇਪਾਣੀ, ਡਾਕਟਰ ਦੀਵਾਨ ਸਿੰਘ ਕਾਲੇਪਾਣੀ ਕਹਿ ਲਓ ਜਾਂ ਦੀਵਾਨ ਸਿੰਘ। ਹਾਂਜੀ, ਫਸਟ ਪ੍ਰਸ਼ਨ ਹੈ, ਦੀਵਾਨ ਸਿੰਘ ਕਾਲੇਪਾਣੀ ਦਾ ਜਨਮ ਕਦੋਂ ਹੋਇਆ? ਹਾਂਜੀ, ਫਸਟ ਪ੍ਰਸ਼ਨ ਹੈ, ਦੀਵਾਨ ਸਿੰਘ ਕਾਲੇਪਾਣੀ ਦਾ ਜਨਮ ਕਦੋਂ ਹੋਇਆ? 22 ਮਈ 1893, 22 ਮਈ 1895, 22 ਮਈ 1897, 22 ਮਈ 1899। ਹਾਂਜੀ, ਤਾਂ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦਾ ਜਨਮ ਕਦੋਂ ਹੋਇਆ? 22 ਮਈ 1897, ਥਰਡ ਆਪਸ਼ਨ। ਕਾਲੇਪਾਣੀ ਨੇ ਕਿੰਨੇ ਸੰਗ੍ਰਹਿ ਲਿਖੇ? ਕਾਲੇਪਾਣੀ ਨੇ ਕਿੰਨੇ ਸੰਗ੍ਰਹਿ ਲਿਖੇ? ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੇ ਕਿੰਨੇ ਸੰਗ੍ਰਹਿ ਲਿਖੇ ਸੀ? 2, 3, 4 ਜਾਂ 5? ਤਾਂ ਉਹਨਾਂ ਨੇ ਲਿਖੇ ਸੀ 4 ਸੰਗ੍ਰਹਿ, ਠੀਕ ਹੈ, ਕਾਵਿ ਸੰਗ੍ਰਹਿ। ਅੰਮ੍ਰਿਤ ਲਹਿਰਾਂ ਮੌਤ ਤੋਂ ਕਿੰਨੇ ਸਾਲ ਬਾਅਦ ਪ੍ਰਕਾਸ਼ਿਤ ਹੋਇਆ? ਅੰਮ੍ਰਿਤ ਲਹਿਰਾਂ ਮੌਤ ਤੋਂ ਕਿੰਨੇ ਸਾਲ ਬਾਅਦ ਪ੍ਰਕਾਸ਼ਿਤ ਹੋਇਆ? 10 ਸਾਲ ਬਾਅਦ, 15 ਸਾਲ ਬਾਅਦ, 18 ਸਾਲ ਬਾਅਦ ਜਾਂ 42 ਸਾਲ ਬਾਅਦ? ਤਾਂ ਇਹ ਹੋਇਆ ਸੀ 42 ਸਾਲ ਬਾਅਦ, ਸੌਰੀ, 18 ਸਾਲਾਂ ਬਾਅਦ, ਠੀਕ ਹੈ। ਅੰਮ੍ਰਿਤ ਲਹਿਰਾਂ ਮੌਤ ਤੋਂ ਕਿੰਨੇ ਸਾਲ ਬਾਅਦ ਪ੍ਰਕਾਸ਼ਿਤ ਹੋਇਆ ਸੀ? ਤਾਂ 18 ਸਾਲ ਬਾਅਦ ਹੋਇਆ ਸੀ। ਮਲਿਆਂ ਦੇ ਬੇਰ ਮੌਤ ਤੋਂ ਕਿੰਨੇ ਸਾਲ ਬਾਅਦ ਪ੍ਰਕਾਸ਼ਿਤ ਹੋਇਆ? ਮਲਿਆਂ ਦੇ ਬੇਰ ਮੌਤ ਤੋਂ ਕਿੰਨੇ ਸਾਲ ਬਾਅਦ ਪ੍ਰਕਾਸ਼ਿਤ ਹੋਇਆ? 43 ਸਾਲ ਬਾਅਦ, 42 ਸਾਲ ਬਾਅਦ, 18 ਸਾਲ ਬਾਅਦ ਜਾਂ 15 ਸਾਲ ਬਾਅਦ? ਮਲਿਆਂ ਦੇ ਬੇਰ ਉਹਨਾਂ ਦਾ ਜਿਹੜਾ ਕਾਵਿ ਸੰਗ੍ਰਹਿ ਸੀ, ਉਹ ਮੌਤ ਤੋਂ ਬਾਅਦ ਪ੍ਰਕਾਸ਼ਿਤ ਹੋਇਆ ਸੀ, ਠੀਕ ਹੈ। ਤਾਂ ਉਹ ਕਿੰਨੇ ਸਾਲਾਂ ਬਾਅਦ, ਮੌਤ ਦੇ ਕਿੰਨੇ ਸਾਲਾਂ ਬਾਅਦ ਉਹ ਪ੍ਰਕਾਸ਼ਿਤ ਹੋਇਆ ਸੀ? ਹਾਂਜੀ, ਤਾਂ ਉਹ ਹੋਇਆ ਸੀ 42 ਸਾਲਾਂ ਬਾਅਦ, ਠੀਕ ਹੈ। ਸੈਕਿੰਡ ਆਪਸ਼ਨ, 42 ਸਾਲਾਂ ਬਾਅਦ।
42 ਸਾਲਾਂ ਬਾਅਦ। ਦੀਵਾਨ ਸਿੰਘ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਵਗਦੇ ਪਾਣੀ, ਮਲਿਆਂ ਦੇ ਬੇਰ, ਅੰਮ੍ਰਿਤ ਲਹਿਰਾਂ ਜਾਂ ਇਹਨਾਂ ਚੋਂ ਕੋਈ ਨਹੀਂ? ਤਾਂ ਉਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਸੀ ਵਗਦੇ ਪਾਣੀ। ਠੀਕ ਹੈ, ਫਸਟ ਆਪਸ਼ਨ ਵਗਦੇ ਪਾਣੀ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦਾ ਪਹਿਲਾ ਕਾਵਿ ਸੰਗ੍ਰਹਿ ਸੀ ਵਗਦੇ ਪਾਣੀ। ਠੀਕ ਹੈ, ਤਾਂ ਉਹਨਾਂ ਦਾ ਜਨਮ ਹੋਇਆ ਸੀ, ਇੱਕ ਵਾਰੀ ਰਿਵਾਈਜ਼ ਕਰ ਲੈਂਦੇ ਹਾਂ ਸਾਰੇ ਕੁਐਸਚਨ। ਜਨਮ ਉਹਨਾਂ ਦਾ ਹੋਇਆ ਸੀ 22 ਮਈ 1897। ਕਾਲੇ ਪਾਣੀ ਜੀ ਨੇ ਕਿੰਨੇ ਸੰਗ੍ਰਹਿ ਲਿਖੇ ਸਨ? ਤਾਂ ਉਹਨਾਂ ਨੇ ਜਿਹੜੇ ਸਨ ਤਿੰਨ, ਚਾਰ ਜਿਹੜੇ ਸਨ, ਥਰਡ ਆਪਸ਼ਨ, ਚਾਰ ਲਿਖੇ ਸਨ ਕਾਵਿ ਸੰਗ੍ਰਹਿ। ਅੰਮ੍ਰਿਤ ਲਹਿਰਾਂ ਜਿਹੜਾ ਮੌਤ ਤੋਂ 18 ਸਾਲਾਂ ਬਾਅਦ ਪ੍ਰਕਾਸ਼ਿਤ ਹੋਇਆ ਸੀ ਤੇ ਮਲਿਆਂ ਦੇ ਬੇਰ ਮੌਤ ਤੋਂ ਕਿੰਨੇ ਸਾਲ ਬਾਅਦ ਪ੍ਰਕਾਸ਼ਿਤ ਹੋਇਆ ਸੀ? ਮਲਿਆਂ ਦੇ ਬੇਰ, ਤਾਂ ਉਹ ਹੋਇਆ ਸੀ 42 ਸਾਲਾਂ ਬਾਅਦ ਤੇ ਪਹਿਲਾ ਕਾਵਿ ਸੰਗ੍ਰਹਿ ਉਹਨਾਂ ਦਾ ਵਗਦੇ ਪਾਣੀ। ਠੀਕ ਹੈ, ਜੇ ਇੱਥੋਂ ਤੱਕ ਸਮਝ ਆ ਗਿਆ ਤਾਂ ਅੱਗੇ ਅਸੀਂ ਚੱਲਦੇ ਹਾਂ। ਵੀਡੀਓ ਨੂੰ ਲਾਈਕ ਕਰ ਦਿਓ। ਹਾਂਜੀ, ਤਾਂ ਅੱਗੇ ਹੈ, ਕਾਲੇ ਪਾਣੀ ਦਾ ਆਖਰੀ ਕਾਵਿ ਸੰਗ੍ਰਹਿ ਕਿਹੜਾ ਹੈ? ਕਾਲੇ ਪਾਣੀ ਦਾ ਆਖਰੀ ਕਾਵਿ ਸੰਗ੍ਰਹਿ ਕਿਹੜਾ ਹੈ? ਵਗਦੇ ਪਾਣੀ, ਮਲਿਆਂ ਦੇ ਬੇਰ, ਅੰਤਿਮ ਲਹਿਰਾਂ ਜਾਂ ਕੋਈ ਨਹੀਂ? ਕਾਲੇ ਪਾਣੀ ਦਾ ਆਖਰੀ ਕਾਵਿ ਸੰਗ੍ਰਹਿ ਕਿਹੜਾ? ਵਗਦੇ ਪਾਣੀ, ਮਲਿਆਂ ਦੇ ਬੇਰ, ਅੰਤਿਮ ਲਹਿਰਾਂ ਜਾਂ ਕੋਈ ਨਹੀਂ? ਇਹਨਾਂ ਚੋਂ ਕੋਈ ਨਹੀਂ। ਤਾਂ ਕਾਲੇ ਪਾਣੀ ਦਾ ਆਖਰੀ ਕਾਵਿ ਸੰਗ੍ਰਹਿ ਕਿਹੜਾ ਸੀ? ਤਾਂ ਉਹ ਹੈ ਮਲਿਆਂ ਦੇ ਬੇਰ, ਸੈਕਿੰਡ ਆਪਸ਼ਨ। ਕਾਲੇ ਪਾਣੀ ਦੇ ਮਾਤਾ ਪਿਤਾ ਦਾ ਨਾਂ ਕੀ ਸੀ? ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੇ ਮਾਤਾ ਪਿਤਾ ਦਾ ਕੀ ਨਾਮ ਸੀ? ਇੰਦਰ ਸਿੰਘ ਗਿੱਦਰ ਕੌਰ, ਇੰਦਰ ਸਿੰਘ ਸੁੰਦਰ ਕੌਰ, ਸੁੰਦਰ ਸਿੰਘ ਇੰਦਰ ਕੌਰ ਤਾਂ ਜਾਂ ਗਿੰਦਰ ਸਿੰਘ ਇੰਦਰ ਕੌਰ। ਹਾਂਜੀ, ਤਾਂ ਉਹਨਾਂ ਦੇ ਮਾਤਾ ਪਿਤਾ ਦਾ ਨਾਮ ਸੀ, ਪਿਤਾ ਦਾ ਨਾਮ ਸੀ ਸੁੰਦਰ ਸਿੰਘ ਤੇ ਮਾਤਾ ਦਾ ਨਾਮ ਇੰਦਰ ਕੌਰ, ਥਰਡ ਆਪਸ਼ਨ। ਠੀਕ ਹੈ, ਪਿਤਾ ਦਾ ਨਾਮ ਸੁੰਦਰ ਸਿੰਘ ਤੇ ਮਾਤਾ ਦਾ ਨਾਮ ਇੰਦਰ ਕੌਰ। ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦਾ ਪਾਲਣ ਪੋਸ਼ਣ ਕਿਸ ਦੇ ਦੇਖ ਰੇਖ ਵਿੱਚ ਹੋਇਆ ਸੀ? ਕਿਉਂਕਿ ਜਦੋਂ ਛੋਟੀ ਉਮਰ ਵਿੱਚ ਹੀ ਸੀ ਤੇ ਉਹਨਾਂ ਦੇ ਮਾਤਾ ਪਿਤਾ ਦਾ ਜਿਹੜਾ ਦੇਹਾਂਤ ਹੋ ਗਿਆ ਸੀ ਤੇ ਉਹਨਾਂ ਦਾ ਪਾਲਣ ਪੋਸ਼ਣ ਕਿਹਨਾਂ ਨੇ ਕੀਤਾ ਸੀ? ਮਾਮਾ ਨੇ, ਚਾਚਾ ਨੇ, ਤਾਇਆ ਨੇ ਜਾਂ ਮਾਸੜ ਨੇ? ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦਾ ਪਾਲਣ ਪੋਸ਼ਣ ਕਿਸ ਦੀ ਦੇਖ ਰੇਖ ਵਿੱਚ ਹੋਇਆ ਸੀ?
ਤਾਂ ਉਹ ਹੈ ਸੀ ਚਾਚਾ ਜੀ ਦੇ, ਉਹਨਾਂ ਦੀ ਦੇਖ ਰੇਖ ਵਿੱਚ, ਠੀਕ ਹੈ, ਚਾਚਾ ਜੀ ਦੇ। ਕਾਲੇ ਪਾਣੀ ਦੇ ਮਨਪਸੰਦ ਲੇਖਕ ਕੌਣ ਸਨ? ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੇ ਮਨਪਸੰਦ ਲੇਖਕ ਕੌਣ ਸਨ? ਸ਼ੈਲੇ, ਵਾਲਟ ਵਿਟਮੈਨ, ਸਟੂਅਰਟ ਮਿਲ ਜਾਂ ਸਾਰੇ ਹੀ? ਤਾਂ ਕਾਲੇ ਪਾਣੀ ਸਿੰਘ ਜੀ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੇ ਮਨਪਸੰਦ ਲੇਖਕ ਕੌਣ ਸਨ? ਤਾਂ ਇਹ ਸਾਰੇ ਹੀ ਸਨ, ਠੀਕ ਹੈ। ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਕਿਸ ਪ੍ਰਵਿਰਤੀ ਦਾ ਲੇਖਕ ਸੀ? ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਕਿਸ ਪ੍ਰਵਿਰਤੀ ਦਾ ਲੇਖਕ ਸੀ? ਰੋਮਾਂਟਿਕ ਸੀ, ਜੁਝਾਰਵਾਦੀ ਸੀ, ਪ੍ਰਯੋਗਵਾਦੀ ਸੀ, ਵਾਦੀ ਸੀ? ਠੀਕ ਹੈ। ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਕਿਸ ਪ੍ਰਵਿਰਤੀ ਦੇ ਕਵੀ ਸਨ? ਤਾਂ ਉਹ ਸਨ ਪ੍ਰਗਤੀਵਾਦੀ ਪ੍ਰਵਿਰਤੀ ਸੀ ਉਹਨਾਂ ਦੀ, ਠੀਕ ਹੈ, ਫੋਰਥ ਆਪਸ਼ਨ। ਠੀਕ ਹੈ, ਇੱਕ ਵਾਰੀ ਦੇਖ ਲੈਂਦੇ ਹਾਂ, ਰਿਵਾਈਜ਼ ਹੋ ਜਾਣਗੇ ਚੰਗੀ ਤਰ੍ਹਾਂ। ਕਾਲੇ ਪਾਣੀ ਦਾ ਆਖਰੀ ਕਾਵਿ ਸੰਗ੍ਰਹਿ ਸੀ ਮਲਿਆਂ ਦੇ ਬੇਰ। ਕਾਲੇ ਪਾਣੀ ਦੇ ਮਾਤਾ ਪਿਤਾ ਸਨ ਪਿਤਾ ਸੁੰਦਰ ਸਿੰਘ ਤੇ ਮਾਤਾ ਇੰਦਰ ਕੌਰ। ਕਾਲੇ ਪਾਣੀ ਦਾ ਪਾਲਣ ਪੋਸ਼ਣ ਕਿਸ ਦੀ ਦੇਖ ਰੇਖ ਵਿੱਚ ਹੋਇਆ ਸੀ? ਚਾਚਾ। ਤੇ ਕਾਲੇ ਪਾਣੀ ਦੇ ਮਨਪਸੰਦ ਲੇਖਕ ਕੌਣ ਸਨ? ਤਾਂ ਸ਼ੈਲੇ, ਵਾਲਟ ਵਿਟਮੈਨ, ਸਟੂਅਰਟ ਮਿਲ, ਇਹ ਸਾਰੇ ਸਨ, ਠੀਕ ਹੈ। ਕਾਲੇ ਪਾਣੀ ਕਿਸ ਪ੍ਰਵਿਰਤੀ ਦਾ ਕਵੀ ਸੀ? ਤਾਂ ਪ੍ਰਗਤੀਵਾਦੀ ਦਾ। ਹਾਂਜੀ, ਤਾਂ ਅੱਗੇ ਹੈ, ਹਾਂਜੀ, ਅੱਗੇ ਹੈ 11 ਪ੍ਰਸ਼ਨ, ਕਾਲੇ ਪਾਣੀ ਕਿਸ ਦੌਰ ਦਾ ਕਵੀ ਹੈ? ਪਹਿਲੇ ਦਾ, ਦੂਜੇ ਦਾ, ਤੀਜੇ ਜਾਂ ਚੌਥੇ ਦਾ? ਕਾਲੇ ਪਾਣੀ ਕਿਸ ਦੌਰ ਦਾ ਕਵੀ ਹੈ? ਪਹਿਲੇ ਦਾ, ਦੂਜੇ ਦਾ, ਤੀਜੇ ਦਾ ਜਾਂ ਚੌਥੇ ਦਾ? ਤਾਂ ਇਹ ਹਨ ਦੂਜੇ ਦੌਰ ਦੇ, ਠੀਕ ਹੈ, ਦੂਜੇ ਦੌਰ ਦੇ ਹਨ। ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਨੂੰ ਕਿਸ ਨੇ ਸ਼ਹੀਦ ਕੀਤਾ ਸੀ? ਨੇਪਾਲੀਆਂ ਨੇ, ਅੰਗਰੇਜ਼ਾਂ ਨੇ, ਜਾਪਾਨੀਆਂ ਨੇ, ਖਾਲਿਸਤਾਨੀਆਂ ਨੇ? ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਨੂੰ ਕਿਸ ਨੇ ਸ਼ਹੀਦ ਕੀਤਾ ਸੀ? ਠੀਕ ਹੈ, ਸ਼ਹੀਦ ਹੋ ਗਏ ਸਨ ਉਹ, ਤਾਂ ਉਹਨਾਂ ਨੂੰ ਜਾਪਾਨੀਆਂ ਨੇ ਜਿਹੜਾ ਸੀ ਸ਼ਹੀਦ ਕਰ ਦਿੱਤਾ ਸੀ, ਠੀਕ ਹੈ। ਕਾਲੇ ਪਾਣੀ ਦੀਆਂ ਰਚਨਾਵਾਂ ਦਾ ਕੇਂਦਰ ਬਿੰਦੂ ਕੀ ਹੈ? ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀਆਂ ਰਚਨਾਵਾਂ ਦਾ ਕੇਂਦਰ ਬਿੰਦੂ ਕੀ ਹੈ? ਪ੍ਰੇਮ ਹੈ, ਦੇਸ਼ ਵੰਡ ਹੈ, ਵੰਗਾਰ ਹੈ ਜਾਂ ਸੱਭਿਆਚਾਰ ਹੈ? ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦਾ ਕੇਂਦਰ ਬਿੰਦੂ ਕੀ ਹੈ? ਪ੍ਰੇਮ ਹੈ, ਦੇਸ਼ ਵੰਡ ਹੈ, ਵੰਗਾਰ ਹੈ, ਸੱਭਿਆਚਾਰ ਹੈ? ਤਾਂ ਵੰਗਾਰ ਹੈ, ਠੀਕ ਹੈ। ਰਚਨਾਵਾਂ ਦਾ ਕੇਂਦਰ ਬਿੰਦੂ ਉਹਨਾਂ ਦਾ ਕੀ ਹੈ? ਵੰਗਾਰ ਹੈ। ਵੰਗਾਰ ਕੀ ਗੱਲ ਕਰਦੇ ਹਨ। ਡਾਕਟਰ ਦੀਵਾਨ ਸਿੰਘ ਦੇ ਵਿਚਾਰ ਕਿਸ ਨਾਲ ਮਿਲਦੇ ਹਨ? ਡਾਕਟਰ ਦੀਵਾਨ ਸਿੰਘ ਦੇ ਕਾਲੇ ਪਾਣੀ ਦੇ ਵਿਚਾਰ ਕਿਸ ਨਾਲ ਮਿਲਦੇ ਹਨ?
ਵਾਲਤੇਅਰ ਨਾਲ, ਜੌਨ ਲਾਕ ਨਾਲ, ਮਾਂਤੇਸਕੀ ਨਾਲ, ਰੂਸੋ ਨਾਲ। ਠੀਕ ਹੈ, ਤਾਂ ਉਹਨਾਂ ਦੇ ਵਿਚਾਰ ਮਿਲਦੇ ਹਨ ਰੂਸੋ ਦੇ ਨਾਲ। ਕਾਲੇ ਪਾਣੀ ਦੀਆਂ ਕਵਿਤਾਵਾਂ ਲੋਕਾਂ ਨੂੰ ਕਿਸ ਲਈ ਪ੍ਰੇਰਦੀਆਂ ਹਨ? ਦੇਸ਼ ਭਗਤੀ ਲਈ, ਵਹਿਮ ਭਰਮਾਂ ਤੋਂ ਦੂਰ ਰਹਿਣ ਲਈ, ਆਜ਼ਾਦੀ ਲਈ ਜਾਂ ਸਾਰੇ ਹੀ? ਤਾਂ ਉਹਨਾਂ ਦੀਆਂ ਕਵਿਤਾਵਾਂ ਵਿੱਚ ਦੇਸ਼ ਭਗਤੀ, ਵਹਿਮ ਭਰਮਾਂ ਤੋਂ ਦੂਰ ਰਹਿਣ ਲਈ, ਆਜ਼ਾਦੀ, ਇਹ ਸਾਰੇ ਹੀ ਜਿਹੜੇ ਹਨ ਚੀਜ਼ਾਂ ਨੂੰ ਪ੍ਰੇਰਦੀ ਹੈ ਉਹਨਾਂ ਦੀਆਂ ਕਵਿਤਾਵਾਂ। ਠੀਕ ਹੈ, ਲੋਕਾਂ ਨੂੰ ਦੇਸ਼ ਭਗਤੀ ਲਈ ਵੀ ਪ੍ਰੇਰਦੀ ਹੈ, ਵਹਿਮਾਂ ਭਰਮਾਂ ਤੋਂ ਦੂਰ ਰਹਿਣ ਲਈ ਵੀ ਪ੍ਰੇਰਦੀ ਹੈ, ਆਜ਼ਾਦੀ ਲਈ ਵੀ ਪ੍ਰੇਰਦੀ ਹੈ। ਠੀਕ ਹੈ, ਤੇ ਸਾਰੇ ਹੀ ਵਿਸ਼ੇ ਆਉਣਗੇ। ਹਾਂਜੀ, ਅੱਗੇ ਹੈ, ਹਨੇਰੀ ਕਵਿਤਾ ਵਿੱਚ ਕਿਸ ਦੀ ਭਵਿੱਖਬਾਣੀ ਕੀਤੀ ਗਈ ਹੈ? ਮੌਤ ਦੀ, ਬਦਲਾਅ ਦੀ, ਸੰਘਰਸ਼ ਦੀ, ਦੂਜੇ ਵਿਸ਼ਵ ਯੁੱਧ ਦੀ। ਹਨੇਰੀ ਕਵਿਤਾ ਵਿੱਚ ਕਿਸ ਦੀ ਭਵਿੱਖਬਾਣੀ ਕੀਤੀ ਗਈ ਹੈ? ਮੌਤ ਦੀ, ਬਦਲਾਅ ਦੀ, ਸੰਘਰਸ਼ ਦੀ ਜਾਂ ਦੂਜੇ ਵਿਸ਼ਵ ਯੁੱਧ ਦੀ? ਤਾਂ ਇਸ ਵਿੱਚ ਕੀਤੀ ਗਈ ਹੈ ਭਵਿੱਖਬਾਣੀ ਦੂਜੇ ਵਿਸ਼ਵ ਯੁੱਧ ਦੀ। ਹਨੇਰੀ ਕਵਿਤਾ ਕਿਸ ਸੰਗ੍ਰਹਿ ਵਿੱਚ ਦਰਜ ਹੈ? ਵਗਦੇ ਪਾਣੀ, ਮਲਿਆਂ ਦੇ ਬੇਰ, ਦੋਹਾਂ ਵਿੱਚ ਜਾਂ ਇਹਨਾਂ ਵਿੱਚੋਂ ਕਿਸੇ ਵਿੱਚ ਵੀ ਨਹੀਂ? ਤਾਂ ਹਨੇਰੀ ਕਵਿਤਾ ਕਿਸ ਸੰਗ੍ਰਹਿ ਵਿੱਚ ਦਰਜ ਹੈ? ਵਗਦੇ ਪਾਣੀ, ਮਲਿਆਂ ਦੇ ਬੇਰ। ਠੀਕ ਹੈ, ਇਹਨਾਂ ਦੋਨਾਂ ਕਾਵਿ ਸੰਗ੍ਰਹਿਾਂ ਵਿੱਚ ਇਹ ਜਿਹੜੀ ਕਵਿਤਾ ਹੈ ਦਰਜ ਹੈ। ਠੀਕ ਹੈ। ਕਾਲੇ ਪਾਣੀ ਨੇ ਕਿਹੜੀ ਡਿਗਰੀ ਪ੍ਰਾਪਤ ਕੀਤੀ? ਠੀਕ ਹੈ, ਮਾਸਟਰੀ ਦੀ, ਡਾਕਟਰੀ ਦੀ, ਵਕੀਲ ਦੀ ਜਾਂ ਸਾਰੀਆਂ ਹੀ? ਕਾਲੇ ਪਾਣੀ ਨੇ ਕਿਹੜੀ ਡਿਗਰੀ ਪ੍ਰਾਪਤ ਕੀਤੀ ਸੀ? ਮਾਸਟਰੀ ਦੀ, ਡਾਕਟਰੀ ਦੀ ਜਾਂ ਵਕੀਲ ਦੀ? ਤਾਂ ਉਹਨਾਂ ਨੇ ਡਾਕਟਰੀ ਦੀ ਜਿਹੜੀ ਸੈਕਿੰਡ ਆਪਸ਼ਨ ਹੈ, ਉਹ ਡਿਗਰੀ ਉਹਨਾਂ ਨੇ ਹਾਸਲ ਕੀਤੀ ਸੀ। ਕਾਲੇ ਪਾਣੀ ਵਹਿਮਾਂ ਭਰਮਾਂ ਦਾ ਖੰਡਨ ਕਿਸ ਤਰ੍ਹਾਂ ਕਰਦੇ ਸਨ? ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਵਹਿਮਾਂ ਭਰਮਾਂ ਦਾ ਖੰਡਨ ਕਿਸ ਤਰ੍ਹਾਂ ਕਰਦੇ ਸਨ? ਤਿੱਖੇ ਜਵਾਬ ਨਾਲ, ਵਿਅੰਗਾਤਮਕ ਰੂਪ ਵਿੱਚ, ਸਪਸ਼ਟ ਤਰੀਕੇ ਨਾਲ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਵਹਿਮਾਂ ਭਰਮਾਂ ਦਾ ਖੰਡਨ ਕਿਸ ਤਰ੍ਹਾਂ ਕਰਦੇ ਸਨ? ਤਾਂ ਉਹ ਕਰਦੇ ਸਨ ਵਿਅੰਗਾਤਮਕ ਰੂਪ ਵਿੱਚ। ਠੀਕ ਹੈ, ਵਿਅੰਗਾਤਮਕ ਰੂਪ ਵਿੱਚ ਕਰਦੇ ਸਨ। ਠੀਕ ਹੈ, ਸੈਕਿੰਡ ਆਪਸ਼ਨ। ਕਾਲੇ ਪਾਣੀ ਨੂੰ ਜਾਪਾਨੀਆਂ ਨੇ ਕਦੋਂ ਗ੍ਰਿਫਤਾਰ ਕੀਤਾ ਸੀ? ਠੀਕ ਹੈ, ਉਹਨਾਂ ਨੇ ਇਸ ਨੂੰ ਅੰਗਰੇਜ਼ਾਂ ਦਾ ਜਿਹੜਾ ਸੀ ਦੂਤ ਸਮਝ ਲਿਆ ਸੀ ਤੇ ਫਿਰ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਸੀ। ਕਾਲੇ ਪਾਣੀ ਨੂੰ ਜਾਪਾਨੀਆਂ ਨੇ ਕਦੋਂ ਗ੍ਰਿਫਤਾਰ ਕੀਤਾ ਸੀ? 1940 ਚ, 1941 ਚ ਜਾਂ 1943 ਵਿੱਚ, 1945 ਵਿੱਚ? ਤਾਂ ਉਹਨਾਂ ਨੇ ਕੀਤਾ ਸੀ 1943 ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ।
ਹਾਂਜੀ, ਅੱਗੇ ਹੈ, ਕਾਲੇ ਪਾਣੀ ਨੇ ਕਿਸ ਲਹਿਰ ਵਿੱਚ ਹਿੱਸਾ ਲਿਆ ਸੀ? ਭਾਰਤ ਛੱਡੋ ਵਿੱਚ, ਨਾ ਮਿਲਵਰਤਨ ਵਿੱਚ, ਚੰਪਾਰਨ ਵਿੱਚ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਤਾਂ ਉਹਨਾਂ ਨੇ ਕੀਤਾ ਸੀ ਨਾ ਮਿਲਵਰਤਨ ਅੰਦੋਲਨ ਦੇ ਵਿੱਚ ਹਿੱਸਾ ਲਿਆ ਸੀ ਉਹਨਾਂ ਨੇ। ਕਾਲੇ ਪਾਣੀ ਦੀਆਂ ਕਵਿਤਾਵਾਂ ਦਾ ਵਿਸ਼ਾ ਹੈ ਅੰਗਰੇਜ਼ ਵਿਰੋਧੀ, ਧਾਰਮਿਕ ਵਿਰੋਧੀ, ਵਹਿਮ ਭਰਮ ਜਾਂ ਸਾਰੇ ਹੀ ਆਏਗਾ। ਤਾਂ ਕਾਲੇ ਪਾਣੀ ਦੀਆਂ ਕਵਿਤਾਵਾਂ ਦਾ ਵਿਸ਼ਾ ਹੈ, ਇਹ ਸਾਰੇ ਹੀ ਆਏਗਾ, ਠੀਕ ਹੈ। ਕਾਲੇ ਪਾਣੀ ਨੂੰ ਮੌਤ ਤੋਂ ਕਿੰਨੇ ਸਾਲਾਂ ਬਾਅਦ ਜਿਹੜਾ ਸੀ ਸੁਤੰਤਰਤਾ ਸੈਨਾਨੀ ਘੋਸ਼ਿਤ ਕੀਤਾ ਗਿਆ ਸੀ? ਮੌਤ ਦੇ ਦੇਖੋ ਕਿੰਨੇ ਸਾਲਾਂ ਬਾਅਦ ਉਹਨਾਂ ਨੂੰ ਸੁਤੰਤਰਤਾ ਸੈਨਾਨੀ ਘੋਸ਼ਿਤ ਕੀਤਾ ਗਿਆ ਸੀ? 15 ਸਾਲ, 40 ਸਾਲ, 42 ਸਾਲ ਜਾਂ 43 ਸਾਲ? ਤਾਂ ਉਹਨਾਂ ਨੂੰ ਕੀਤਾ ਗਿਆ ਸੀ 43 ਸਾਲ, ਠੀਕ ਹੈ, 43 ਸਾਲ, ਠੀਕ ਹੈ, ਕਿ ਉਹਨਾਂ ਨੇ ਸੁਤੰਤਰਤਾ, ਉਹ ਇੱਕ ਜਿਹੜੇ ਸਨ ਸੁਤੰਤਰਤਾ ਸੈਨਾਨੀ ਸਨ। ਕਾਲੇ ਪਾਣੀ ਦੀ ਕਿਹੜੀ ਕਵਿਤਾ ਸਿਲੇਬਸ ਵਿੱਚ ਬੈਨ ਕਰ ਦਿੱਤੀ ਗਈ ਸੀ? ਉਹਨਾਂ ਦੀ ਕਵਿਤਾ ਸੀ ਤੇ ਉਹ ਜਿਹੜੀ ਬੈਨ ਕਰ ਦਿੱਤੀ ਗਈ ਸੀ, ਠੀਕ ਹੈ, ਕਿਹੜੀ ਸੀ? ਹਨੇਰੀ, ਕੋਹਲੂ, ਪਟੇ ਵਾਲਾ ਕੁੱਤਾ ਜਾਂ ਫਰੇਬ? ਤਾਂ ਯਾਦ ਰੱਖਣਾ, ਕੋਹਲੂ ਜਿਹੜੀ ਕਵਿਤਾ ਸੀ ਉਹਨਾਂ ਦੀ ਬੈਨ ਕਰ ਦਿੱਤੀ ਗਈ ਸੀ, ਠੀਕ ਹੈ, ਇੰਨਾ ਯਾਦ ਰੱਖਣਾ ਤੁਸੀਂ ਬਸ। ਮੇਰੇ ਬੁੱਧ ਜੀ, ਮੇਰੇ ਬੁੱਧ ਜੀ ਕਵਿਤਾ ਕਿਸ ਸ਼ੈਲੀ ਵਿੱਚ ਹੈ? ਕਿੱਸਾ ਵਿੱਚ, ਗਜ਼ਲ ਵਿੱਚ, ਗੀਤ ਵਿੱਚ, ਪ੍ਰਸ਼ਨਮੂਲਕ ਵਿੱਚ? ਮੇਰੇ ਬੁੱਧ ਜੀ ਤਾਂ ਕਿਸ ਸ਼ੈਲੀ ਵਿੱਚ ਹੈ? ਪ੍ਰਸ਼ਨਮੂਲਕ ਸ਼ੈਲੀ ਦੇ ਵਿੱਚ ਹੈ, ਠੀਕ ਹੈ, ਇਹ ਕਵਿਤਾ ਮੇਰੇ ਬੁੱਧ ਜੀ। ਕਾਲੇ ਪਾਣੀ ਕਿਸ ਵਾਂਗ ਮਸਤ ਤੇ ਅਲਬੇਲੇ ਸਨ? ਮੋਹਨ ਸਿੰਘ ਵਾਂਗ, ਧਨੀ ਰਾਮ ਵਾਂਗ, ਪੂਰਨ ਸਿੰਘ ਵਾਂਗ ਜਾਂ ਬਾਬਾ ਬਲਵੰਤ ਵਾਂਗ? ਕਾਲੇ ਪਾਣੀ ਕਿਸ ਵਾਂਗ ਮਸਤ ਤੇ ਅਲਬੇਲੇ ਸਨ? ਤਾਂ ਪੂਰਨ ਸਿੰਘ ਵਾਂਗ ਅਲਬੇਲੇ ਤੇ ਮਸਤ ਸਨ, ਠੀਕ ਹੈ, ਪ੍ਰੋਫੈਸਰ ਪੂਰਨ ਸਿੰਘ ਵਾਂਗ। ਕਾਲੇ ਪਾਣੀ ਨੇ ਪਟੇ ਵਾਲਾ ਕੁੱਤਾ ਵਿੱਚ ਕਿਸ ਤੇ ਵਿਅੰਗ ਜਿਹੜਾ ਕੱਸਿਆ ਹੈ? ਔਰਤ ਤੇ, ਕੁੱਤੇ ਤੇ, ਜਾਨਵਰਾਂ ਤੇ ਜਾਂ ਗੁਲਾਮ ਮਨੁੱਖ ਤੇ? ਕਾਲੇ ਪਾਣੀ ਨੇ ਪਟੇ ਵਾਲਾ ਕੁੱਤਾ ਵਿੱਚ ਕਿਸ ਤੇ ਵਿਅੰਗ ਕੱਸਿਆ ਹੈ? ਤਾਂ ਉਹਨਾਂ ਨੇ ਕੱਸਿਆ ਹੈ ਗੁਲਾਮ ਮਨੁੱਖ ਤੇ। ਦੀਵਾਨ ਸਿੰਘ ਦੀ ਮੌਤ ਕਦੋਂ ਹੋਈ ਸੀ? 14 ਜਨਵਰੀ 1940 ਨੂੰ, 14 ਜਨਵਰੀ 1942 ਨੂੰ, 14 ਜਨਵਰੀ 1944 ਨੂੰ, 14 ਜਨਵਰੀ 1946 ਨੂੰ। ਤਾਂ ਉਹਨਾਂ ਦੀ ਮੌਤ ਹੋਈ ਸੀ 14 ਜਨਵਰੀ 1944 ਨੂੰ। ਦੀਵਾਨ ਸਿੰਘ ਕਾਲੇ ਪਾਣੀ ਸਨ। ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਕੀ ਸਨ? ਡਾਕਟਰ ਸਨ, ਲੇਖਕ ਸਨ, ਦੇਸ਼ ਭਗਤ ਸਨ?
ਠੀਕ ਹੈ, ਡਾਕਟਰ ਵੀ ਸਨ, ਲੇਖਕ ਵੀ ਸਨ, ਦੇਸ਼ ਭਗਤ ਵੀ ਸਨ। ਤਾਂ ਉਪਰੋਕਤ ਸਾਰੇ ਹੀ ਆਵੇਗਾ। ਠੀਕ ਹੈ, ਆਪਸ਼ਨ ਸਾਰੇ ਵੇਖ ਕੇ ਚੰਗੀ ਤਰ੍ਹਾਂ ਫਿਰ ਲਗਾਉਣਾ ਹੁੰਦਾ ਤੁਸੀਂ। ਵਗਦੇ ਪਾਣੀ ਕਵਿਤਾ ਕਿਸ ਜਮਾਤ ਵਿੱਚ ਹੈ? ਨੌਵੀਂ ਵਿੱਚ, 10ਵੀਂ ਵਿੱਚ, 11ਵੀਂ ਵਿੱਚ ਜਾਂ 12ਵੀਂ ਦੇ ਵਿੱਚ? ਤਾਂ ਵਗਦੇ ਪਾਣੀ ਵੈਰੀ ਵੈਰੀ ਇੰਪੋਰਟੈਂਟ ਪ੍ਰਸ਼ਨ ਹੈ, ਠੀਕ ਹੈ। ਤਾਂ ਇਹ ਕਵਿਤਾ ਜਿਹੜੀ ਸੀ 12ਵੀਂ ਜਮਾਤ ਦੇ ਵਿੱਚ ਲੱਗੀ ਹੋਈ ਹੈ, ਠੀਕ ਹੈ। ਵਗਦੇ ਪਾਣੀ ਯਾਦ ਰੱਖਣਾ। ਫਕੀਰ ਦੀ ਸਦਾ ਅਤੇ ਭਗਤ ਨੂੰ ਕਵਿਤਾ ਕਿਸ ਜਮਾਤ ਵਿੱਚ ਹੈ? ਨੌਵੀਂ ਵਿੱਚ, 10ਵੀਂ ਵਿੱਚ, 11ਵੀਂ ਦੇ ਵਿੱਚ ਜਾਂ 12ਵੀਂ ਦੇ ਵਿੱਚ? ਤਾਂ ਇਹ ਨੌਵੀਂ ਦੇ ਵਿੱਚ ਦਰਜ ਹੈ। ਵਗਦੇ ਪਾਣੀ ਦਾ ਪ੍ਰਕਾਸ਼ਨ ਸਾਲ 1938, 1962, 1986, 1987। ਵਗਦੇ ਪਾਣੀ ਦਾ ਪ੍ਰਕਾਸ਼ਨ ਸਾਲ ਹੈ 1938। ਅੰਤਿਮ ਲਹਿਰਾਂ ਦਾ ਪ੍ਰਕਾਸ਼ਨ ਸਾਲ ਹੈ 1938, 1962, 1986, 1987। ਤਾਂ ਅੰਤਿਮ ਲਹਿਰਾਂ ਦਾ ਪ੍ਰਕਾਸ਼ਨ ਸਾਲ ਹੈ 1962, ਸੈਕਿੰਡ ਆਪਸ਼ਨ। ਮਲਿਆਂ ਦੇ ਬੇਰ ਦਾ ਪ੍ਰਕਾਸ਼ਨ ਸਾਲ ਦੱਸੋ। 1938, 1962, 1986, 1987। ਤਾਂ ਮਲਿਆਂ ਦੇ ਬੇਰ ਦਾ ਪ੍ਰਕਾਸ਼ਨ ਸਾਲ ਹੈ 1986, ਠੀਕ ਹੈ, ਯਾਦ ਰੱਖ ਲੈਣਾ ਤੁਸੀਂ, 86। ਭਾਰਤ ਸਰਕਾਰ ਨੇ ਸੁਤੰਤਰਤਾ ਸੈਨਾਨੀ ਐਲਾਨ ਕੀਤਾ ਸੀ 1938 ਵਿੱਚ, 1962 ਵਿੱਚ, 1983 ਵਿੱਚ, 1987 ਵਿੱਚ। ਤਾਂ ਇਹ ਕੀਤਾ ਸੀ ਉਹਨਾਂ ਨੂੰ 1987 ਦੇ ਵਿੱਚ। ਹਾਂਜੀ, ਅੱਗੇ ਹਨ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦਾ ਯਾਦਗਾਰੀ ਮਿਊਜ਼ੀਅਮ ਕਿੱਥੇ ਬਣਿਆ ਹੈ? ਚੰਡੀਗੜ੍ਹ ਰੋਡ, ਮੁੱਲਾਂਪੁਰ ਵਿਖੇ। ਕਾਲੇਪਾਣੀ ਕਿੱਥੇ ਨੌਕਰੀ ਕਰਦੇ ਸਨ? ਪਹਿਲਾਂ ਉਹ ਰਾਵਲਪਿੰਡੀ ਤੇ ਬਾਅਦ ਵਿੱਚ ਉਹ ਅੰਡੇਮਾਨ ਨਿਕੋਬਾਰ ਵਿੱਚ ਕੀਤੀ ਸੀ ਉਹਨਾਂ ਨੇ ਨੌਕਰੀ। ਦੀਵਾਨ ਸਿੰਘ ਕਾਲੇਪਾਣੀ ਰਚਨਾ ਕਰਦੇ ਸਨ ਛੰਦ ਮੁਕਤ, ਠੀਕ ਹੈ। ਜਾਪਾਨੀਆਂ ਨੇ ਅੰਗਰੇਜ਼ ਜਾਸੂਸ ਹੋਣ ਦੇ ਸ਼ੱਕ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਠੀਕ ਹੈ, ਵੀ ਯਾਦ ਰੱਖਣਾ। ਤਾਂ ਉਹਨਾਂ ਦੀ ਅੱਗੇ ਮਹੱਤਵਪੂਰਨ ਕਵਿਤਾਵਾਂ ਯਾਦ ਰੱਖਣਾ, ਭਗਤ ਨੂੰ, ਬੁੱਧ ਜੀ ਨੂੰ, ਕੋਹਲੂ, ਸੰਗਲੀ ਬੱਧਾ ਕੁੱਤਾ, ਠੀਕ ਹੈ, ਸੰਗਲੀ ਬੱਧਾ ਕੁੱਤਾ, ਪਟੇ ਵਾਲਾ ਕੁੱਤਾ, ਪਟੇ ਬਿਨਾਂ ਕੁੱਤਾ ਤੇ ਕਲੰਦਰ ਦਾ ਬਾਂਦਰ, ਠੀਕ ਹੈ। ਮਹੱਤਵਪੂਰਨ ਕਵਿਤਾ ਉਹਨਾਂ ਦੀਆਂ ਯਾਦ ਰੱਖਣਾ। ਤਾਂ ਇਹ ਸੀ ਡਾਕਟਰ ਦੀਵਾਨ ਸਿੰਘ ਕਾਲੇਪਾਣੀ। ਵੀਡੀਓ ਚੰਗੀ ਲੱਗੀ ਤਾਂ ਬੇਟਾ ਇਹਨਾਂ ਨੂੰ ਲਾਈਕ ਕਰਨਾ, ਠੀਕ ਹੈ, ਕਮੈਂਟ ਕਰਨਾ। ਧੰਨਵਾਦ ਜੀ ਬਹੁਤ ਬਹੁਤ।